ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਸਾਡੀ YouTube channel Punjab Study Hub ਦੇ ਉੱਪਰ। ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦਿੱਤਾ ਬੈਲ ਆਈਕਨ ਦਬਾ ਲਓ ਤਾਂ ਕਿ ਕੋਈ ਵੀ ਵੀਡੀਓ ਪਾਈਏ ਤਾਂ ਉਹਦੀ ਅਪਡੇਟ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਜੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਮਾਈ ਭਾਗੋ ਆਰਮਡ ਫੋਰਸਿਸ ਪ੍ਰੈਪਰੇਟਰੀ ਇੰਸਟੀਚਿਊਟ ਮੋਹਾਲੀ, ਇਹਦਾ ਫਾਰਮ ਤੁਸੀਂ ਕਿੱਦਾਂ ਭਰਨਾ, ਕਿਵੇਂ ਅਪਲਾਈ ਕਰਨਾ, ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ। ਸਟੈਪ ਬਾਏ ਸਟੈਪ ਪ੍ਰੋਸੀਜਰ ਦੱਸਾਂਗੇ ਸਾਰਾ। ਸਭ ਤੋਂ ਪਹਿਲਾਂ ਨੋਟ ਕਰ ਲਓ ਕਿ ਇਹਦੇ ਲਈ ਪਲੱਸ 2 ਪਾਸ ਲੜਕੀਆਂ ਜਾਂ ਪਲੱਸ 2 ਵਾਲੀਆਂ ਲੜਕੀਆਂ, ਜਿਨ੍ਹਾਂ ਨੇ ਇਸ ਵਾਰ ਪਲੱਸ 2 ਦੇ ਪੇਪਰ ਦਿੱਤੇ ਆ, ਚਾਹੇ ਕਿਸੇ ਵੀ ਬੋਰਡ ਤੋਂ ਦਿੱਤੇ ਆ, ਉਹ ਪੰਜਾਬ ਦੀਆਂ ਪੱਕੀਆਂ ਵਸਨੀਕ ਹੈਗੀਆਂ, ਤਾਂ ਉਹ ਲੜਕੀਆਂ ਇਹਦੇ 'ਚ ਅਪਲਾਈ ਕਰ ਸਕਦੀਆਂ। ਤੇ 18 ਅਪ੍ਰੈਲ 2025 ਦੀ ਲਾਸਟ ਡੇਟ ਆ, ਫੀਸ ਭਰਨ ਦੀ ਡੇਟ 20 ਅਪ੍ਰੈਲ 2025 ਆ ਤੇ 27 ਅਪ੍ਰੈਲ 2025 ਨੂੰ ਇਹਦਾ ਪੇਪਰ ਹੋਣਾ, ਐਂਟਰੈਂਸ ਐਗਜ਼ਾਮ ਹੋਣਾ ਤੇ 750 ਰੁਪਏ ਦੀ ਸਰਕਾਰੀ ਫੀਸ ਰੱਖੀ ਗਈ ਹੈ ਜੀ। ਹੁਣ ਫਾਰਮ ਤੁਸੀਂ ਕਿੱਦਾਂ ਭਰਨਾ, ਇੱਕ ਲਿੰਕ ਮਿਲੂਗਾ ਤੁਹਾਨੂੰ ਵੀਡੀਓ ਡਿਸਕ੍ਰਿਪਸ਼ਨ 'ਚ ਤੇ ਇੱਕ ਲਿੰਕ ਮਿਲੂਗਾ ਪਹਿਲੇ ਕਮੈਂਟ ਦੇ ਵਿੱਚ। ਦੋਨੋਂ ਲਿੰਕ ਸੇਮ ਆ। ਲਿੰਕ ਤੇ ਕਲਿੱਕ ਕਰੋਗੇ ਤਾਂ ਇਹ ਪੇਜ ਤੇ ਲੈਂਡ ਹੋ ਜਾਓਗੇ। ਇਹ ਪੇਜ ਤੇ ਆਉਣ ਤੋਂ ਬਾਅਦ ਪੇਜ ਦੇ ਬਿਲਕੁਲ ਲਾਸਟ ਤੇ ਜਾ ਕੇ ਇਹ ਜਿਹੜਾ ਚੈੱਕ ਬਾਕਸ ਬਣਿਆ, "I certify that I have gone through and agree with the above mentioned conditions and certify that I am eligible", ਇਹ ਚੈੱਕ ਬਾਕਸ ਤੇ ਕਲਿੱਕ ਕਰ ਦੇਣਾ। Then proceed ਦਾ ਬਟਨ ਬਣਿਆ, ਉੱਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਇੱਕ ਨਵੇਂ ਪੇਜ ਤੇ ਆਓਗੇ। ਉੱਥੇ ਨਿਊ ਰਜਿਸਟ੍ਰੇਸ਼ਨ ਦਾ ਕਾਲਮ ਬਣਿਆ ਹੋਏਗਾ। ਸਭ ਤੋਂ ਪਹਿਲਾਂ name, father name, mother name, date of birth, ਇਹ ਡਿਟੇਲਸ ਆਪਣੀਆਂ ਫਿਲ ਕਰਨੀਆਂ। ਆਪਾਂ ਤੁਹਾਨੂੰ ਇੱਕ ਡੰਮੀ ਫਾਰਮ ਭਰ ਕੇ ਦੱਸਾਂਗੇ ਤਾਂ ਕਿ ਤੁਹਾਡੀ ਨੌਲੇਜ ਲਈ, ਤੇ ਤੁਸੀਂ ਨਾਮ ਆਪਣੇ ਹਿਸਾਬ ਨਾਲ ਆਪਣਾ ਜੋ ਵੀ ਨਾਮ ਆ ਪਾ ਦੇਣਾ। ਆਪਾਂ ਡੰਮੀ ਤੁਹਾਨੂੰ ਪਾ ਕੇ ਦੱਸ ਰਹੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਪਾ ਦੇਣਾ, ਆਪਣਾ ਫਾਦਰ ਨੇਮ ਪਾ ਦੇਣਾ, ਉਸ ਤੋਂ ਬਾਅਦ ਆਪਣਾ ਮਦਰ ਨੇਮ ਪਾ ਦੇਣਾ, then ਤੁਸੀਂ ਆਪਣੀ ਡੇਟ ਆਫ ਬਰਥ ਪਾ ਦੇਣੀ। ਡੇਟ ਆਫ ਬਰਥ ਇਹਦੇ 'ਚ ਨੋਟ ਕਰ ਲਓ ਕਿ 16 ਸਾਲ ਜਾਂ 16 ਸਾਲ ਤੋਂ ਵੱਧ ਤੁਹਾਡੀ ਉਮਰ ਹੋਣੀ ਚਾਹੀਦੀ ਆ, ਘੱਟ ਨਹੀਂ ਹੋਣੀ ਚਾਹੀਦੀ। ਇਸ ਚੀਜ਼ ਦਾ ਧਿਆਨ ਰੱਖਣਾ। ਇਹ ਸਾਰੀਆਂ ਡਿਟੇਲਸ ਭਰਨ ਤੋਂ ਬਾਅਦ ਸਬਮਿਟ ਤੇ ਕਲਿੱਕ ਕਰ ਦੇਣਾ। ਸਬਮਿਟ ਤੇ ਕਲਿੱਕ ਕਰਨ ਤੋਂ ਬਾਅਦ ਇੱਕ ਨੈਕਸਟ ਪੇਜ ਤੇ ਤੁਸੀਂ ਆ ਜਾਓਗੇ, ਜਿਹੜਾ ਕਿ ਰਜਿਸਟ੍ਰੇਸ਼ਨ ਫਾਰਮ ਇਹ ਹੋਏਗਾ ਤੁਹਾਡਾ। ਇਹਦੇ 'ਚ ਤੁਹਾਡੀ ਜੋ ਡਿਟੇਲ ਤੁਸੀਂ ਬੇਸਿਕ ਭਰੀ ਸੀ, ਉੱਪਰ ਆ ਚੁੱਕੀ ਹੈ। ਉਸ ਤੋਂ ਬਾਅਦ ਨੈਕਸਟ ਕੁਆਲੀਫਿਕੇਸ਼ਨ ਡਿਟੇਲ ਤੁਸੀਂ ਭਰਨੀ ਆ, 12th ਅਪੀਅਰਿੰਗ। ਤਾਂ ਇਹ ਤੁਹਾਨੂੰ ਪੁੱਛ ਰਿਹਾ ਕਿ ਤੁਸੀਂ 12ਵੀਂ ਦੇ ਵਿੱਚ ਹੈਗੇ ਹੋ, ਇਸ ਸਮੇਂ ਅਪੀਅਰ ਹੋ, ਭਾਵ ਕਿ 12ਵੀਂ ਦੇ ਪੇਪਰ ਤੁਸੀਂ 2025 ਮਾਰਚ ਅਪ੍ਰੈਲ 'ਚ ਦਿੱਤੇ ਆ, ਤਾਂ ਯੈਸ ਕਰ ਦੇਣਾ। ਵਾਈ ਦੀ ਆਪਸ਼ਨ ਯੈਸ ਆ। ਜੇ ਤੁਸੀਂ 12ਵੀਂ ਕਰਕੇ ਪਹਿਲਾਂ ਘਰ ਬੈਠੇ ਹੋ, ਠੀਕ ਆ, ਤਾਂ ਤੁਸੀਂ ਐਨ ਤੇ ਕਲਿੱਕ ਕਰ ਦੇਣਾ, ਨੋ ਤੇ। ਜੇ ਤੁਸੀਂ 12ਵੀਂ ਦੇ ਇਸ ਵਾਰ ਪੇਪਰ ਦਿੱਤੇ ਤਾਂ ਯੈਸ ਤੇ ਵਾਈ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਸੀਂ 12th ਦਾ ਦੱਸਣਾ ਕਿ ਤੁਹਾਡਾ ਪਰਸੂਇੰਗ ਈਅਰ ਕਿਹੜਾ ਹੈਗਾ।
ਇੱਥੋਂ ਇਹ ਪੁਰਾਣੇ ਬੱਚਿਆਂ ਲਈ ਵੀ ਹੈਗਾ, ਜਿਹੜੇ ਪਲੱਸ 2 ਕਰਕੇ ਘਰ ਬੈਠੇ ਆ ਜਾਂ ਅੱਗੇ ਕੋਈ ਪੜ੍ਹਾਈ ਕਰ ਰਹੇ ਹੋ, ਮਾਈ ਭਾਗੋ 'ਚ ਐਡਮਿਸ਼ਨ ਲੈਣਾ ਚਾਹੁੰਦੇ ਆ, ਠੀਕ ਹੈ। ਹੁਣ ਜਿਵੇਂ 2025 ਦਾ ਆ ਗਿਆ ਜੀ, ਜਿਨ੍ਹਾਂ ਨੇ 2025 'ਚ ਪੇਪਰ ਦਿੱਤੇ ਆ। 24 ਵਾਲਾ ਆ ਗਿਆ, ਜਿਨ੍ਹਾਂ ਨੇ 24 'ਚ ਪੇਪਰ ਦੇ ਚੁੱਕੇ ਆ। 23 ਵਾਲਾ ਜਿਹੜੇ 23 ਵਾਲੇ ਹੈਗੇ ਆ, ਉਦੋਂ ਪਿੱਛੇ 21 ਤੱਕ ਹੈਗਾ ਇਹ। ਤਾਂ ਆਪਾਂ ਇਹ ਮੰਨ ਕੇ ਚੱਲ ਰਹੇ ਹਾਂ ਕਿ ਇਹ ਜਿਹੜੇ ਬੱਚਿਆਂ ਨੇ ਇਸ ਵਾਰ 25 'ਚ ਪੇਪਰ ਦਿੱਤੇ ਆ, ਉਹਨਾਂ ਲਈ ਹੈਗਾ, ਤਾਂ 2025 ਇੱਥੇ ਸਿਲੈਕਟ ਕਰ ਲੈਣਾ। ਉਸ ਤੋਂ ਬਾਅਦ ਜੀ ਬੋਰਡ ਚੁਣਨਾ ਤੁਸੀਂ, ਕਿਹੜੇ ਬੋਰਡ ਤੋਂ ਤੁਸੀਂ 12ਵੀਂ ਕਰ ਰਹੇ ਹੋ। ਤਾਂ ਜੇਕਰ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਕਰ ਰਹੇ ਹੋ ਤਾਂ ਇੱਥੇ PSEB ਪਾ ਦੇਣਾ ਜਾਂ ਪੂਰਾ ਪਾ ਦੇਣਾ, ਸ਼ਾਰਟ 'ਚ ਪਾ ਦਿਓ, ਪੂਰਾ ਪਾ ਦਿਓ, ਇੱਕੋ ਹੀ ਗੱਲ ਹੈਗੀ ਆ। ਨੈਕਸਟ ਦੋਸਤੋ, ਪੰਜਾਬ ਡੋਮਿਸਾਈਲ, ਜਿਹੜਾ ਤੁਸੀਂ ਇੱਕ ਪੰਜਾਬ ਰੈਜ਼ੀਡੈਂਸ ਸਰਟੀਫਿਕੇਟ ਹੁੰਦਾ, ਉਹਨੂੰ ਪੰਜਾਬ ਡੋਮਿਸਾਈਲ ਵੀ ਕਹਿੰਦੇ ਨੇ। ਜੇ ਨਹੀਂ ਹੈਗਾ ਤਾਂ ਨੇੜੇ ਦੇ ਸੇਵਾ ਕੇਂਦਰ ਤੁਸੀਂ ਵਿਜ਼ਿਟ ਕਰਨਾ, ਉੱਥੋਂ ਬਣ ਜਾਣਾ। ਤਾਂ ਡੋਮਿਸਾਈਲ ਹੈਗਾ ਤਾਂ ਇਹ 'ਤੇ Y ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਜੀ ਇਹ ਡੋਮਿਸਾਈਲ ਜ਼ਰੂਰੀ ਹੈ ਜੀ, ਪੰਜਾਬ ਰੈਜ਼ੀਡੈਂਸ ਸਰਟੀਫਿਕੇਟ ਜੇ ਨਹੀਂ ਹੈਗਾ ਤਾਂ ਆਪਣਾ ਬਣਵਾ ਲਓ। ਉਸ ਤੋਂ ਬਾਅਦ ਤੁਸੀਂ ਆਪਣੀ ਐਡਰੈਸ ਡਿਟੇਲ ਭਰਨੀ ਹੈ ਜੀ, ਆਪਣਾ ਪਰਮਾਨੈਂਟ ਐਡਰੈਸ। ਇਹਦੇ 'ਚ ਤੁਸੀਂ ਆਪਣਾ ਪਿੰਡ ਕਿਹੜਾ ਤੁਹਾਡਾ, then ਤੁਹਾਡੀ ਤਹਿਸੀਲ ਕਿਹੜੀ ਹੈ ਜੀ, ਉਸ ਤੋਂ ਬਾਅਦ ਜੀ ਤੁਹਾਡੀ ਡਿਸਟ੍ਰਿਕਟ ਕਿਹੜੀ ਆ, ਕਿਹੜੇ ਜ਼ਿਲ੍ਹੇ ਨੂੰ ਤੁਸੀਂ ਸੰਬੰਧਿਤ ਹੈਗੇ ਹੋ। ਉਸ ਤੋਂ ਬਾਅਦ ਤੁਹਾਡਾ ਪਿੰਨ ਕੋਡ ਕੀ ਹੈ ਜੀ। Then ਉਸ ਤੋਂ ਬਾਅਦ ਤੁਸੀਂ ਆਪਣਾ ਮੋਬਾਈਲ ਨੰਬਰ ਪਾ ਦੇਣਾ ਜੀ। ਇੱਥੇ ਆਪਾਂ ਵੈਸੇ ਇੱਕ ਡੰਮੀ ਮੋਬਾਈਲ ਨੰਬਰ ਪਾ ਦਾਂਗੇ। Then ਤੁਸੀਂ ਆਪਣੀ ਈਮੇਲ ਆਈਡੀ ਪਾ ਦੇਣੀ ਹੈ ਜੀ। ਈਮੇਲ ਆਈਡੀ ਆਪਾਂ ਇੱਥੇ ਇੱਕ ਡੰਮੀ ਈਮੇਲ ਆਈਡੀ ਪਾਤੀ ਹੈ, ਜਿਹੜੀ ਆਪਣੇ ਕੋਲ ਅਵੇਲੇਬਲ ਸੀਗੀ। Then ਉਸ ਤੋਂ ਬਾਅਦ ਜੀ ਜੇ ਤੁਸੀਂ ਇੱਥੇ ਆਪਣਾ ਡਾਕਖਾਨਾ ਪਾਉਣਾ ਚਾਹੁੰਦੇ ਹੋ, ਕਿਹੜਾ ਡਾਕਘਰ ਤੁਹਾਨੂੰ ਪੈਂਦਾ, ਉਹ ਤੁਸੀਂ ਇਹਦੇ ਨਾਲ ਪਾ ਸਕਦੇ ਹੋ, PO ਪਾ ਕੇ ਇੱਦਾਂ ਤੁਸੀਂ ਪਾ ਸਕਦੇ ਹੋ। ਉਸ ਤੋਂ ਬਾਅਦ ਜੀ ਕੋਰਸਪੋਂਡਿੰਗ ਐਡਰੈਸ, ਇਹ ਐਡਰੈਸ ਹੁੰਦਾ ਜੀ ਤੁਹਾਡਾ ਜਿੱਥੇ ਤੁਹਾਨੂੰ ਚਿੱਠੀ ਪੱਤਰ ਪ੍ਰਾਪਤ ਹੋਣੇ ਆ। ਪਰਮਾਨੈਂਟ ਐਡਰੈਸ ਜਿੱਥੇ ਤੁਸੀਂ ਪੱਕੇ ਵਸਨੀਕ ਹੈਗੇ ਹੋ, ਜਿੱਥੋਂ ਦੇ, ਜਿੱਥੇ ਕੋਰਸਪੋਂਡਿੰਗ। ਇਹ ਕਈ ਵਾਰੀ ਇਹ ਹੁੰਦਾ, ਜਿਵੇਂ ਮੰਨ ਲਓ ਪੱਕੇ ਵਸਨੀਕ ਤੁਸੀਂ ਕਿਸੇ ਪਿੰਡ ਨੂੰ ਬਿਲੋਂਗ ਕਰ ਰਹੇ ਹੋ ਅਤੇ ਤੁਸੀਂ ਟੈਂਪਰੇਰੀ ਕਿਤੇ ਰਹਿ ਰਹੇ ਹੋ ਕਿਸੇ ਸ਼ਹਿਰ ਦੇ ਵਿੱਚ, ਕਿਸੇ ਹੋਰ ਜਗ੍ਹਾ 'ਤੇ, ਤਾਂ ਉਹ ਕੋਰਸਪੋਂਡਿੰਗ ਐਡਰੈਸ ਤੁਹਾਡਾ ਬਣ ਜਾਂਦਾ। ਅਤੇ ਜੇ ਤੁਹਾਡਾ ਦੋਨੋਂ ਐਡਰੈਸ ਸੇਮ ਆ, ਰਹਿ ਵੀ ਉੱਥੇ ਹੀ ਰਹੇ ਹੋ, ਠੀਕ ਆ, ਕੋਰਸਪੋਂਡਿੰਗ ਚਿੱਠੀ ਪੱਤਰ ਵੀ ਉੱਥੇ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਯੈਸ ਦੀ ਆਪਸ਼ਨ ਹੈਗੀ ਹੈ ਤੇ ਕਲਿੱਕ ਕਰ ਦੇਣਾ, ਉੱਪਰ ਵਾਲਾ ਸਾਰਾ ਐਡਰੈਸ ਕਾਪੀ ਹੋ ਕੇ ਨੀਚੇ ਆ ਜਾਣਾ। ਉਹ ਤੋਂ ਬਾਅਦ ਜੀ ਤੁਸੀਂ ਇੱਥੇ ਆਪਣੀ ਫੋਟੋ ਜਿਹੜੀ ਪੇਸਟ ਕਰ ਦੇਣੀ ਆ, paste in the sense upload ਕਰ ਦੇਣੀ ਆ। ਇੱਥੋਂ ਫੋਟੋਗ੍ਰਾਫ ਚੂਜ਼ ਫਾਈਲ ਤੇ ਜਾ ਕੇ ਇਹ ਫੋਟੋ ਆਪਣੀ ਸਿਲੈਕਟ ਕਰ ਲੈਣੀ ਆ। ਫੋਟੋ ਜਿਹੜੀ ਤੁਹਾਡੀ ਹੈਗੀ ਆ ਉਹ 512 KB ਤੋਂ ਘੱਟ ਹੋਣੀ ਚਾਹੀਦੀ ਆ ਤੇ JPG format ਦੇ ਵਿੱਚ ਹੋਣੀ ਚਾਹੀਦੀ ਹੈ ਜੀ ਫੋਟੋ। ਤੇ ਆਪਾਂ ਇੱਕ ਫੋਟੋ, ਡੰਮੀ ਫੋਟੋ ਲੈ ਕੇ ਅਪਲੋਡ ਕਰਕੇ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ।
ਤਾਂ ਹੁਣ ਦੋਸਤੋ, ਆਪਾਂ ਇੱਕ ਡਮੀ ਫੋਟੋ ਲਈ ਆ, ਉਹ ਡਮੀ ਫੋਟੋ ਤੁਹਾਨੂੰ ਇੱਥੇ ਅਪਲੋਡ ਕਰਕੇ ਦਿਖਾ ਦਿੰਦੇ ਆ ਆਪਾਂ ਕਿੱਦਾਂ ਤੁਹਾਡੀ ਉਹ ਫੋਟੋ ਜਿਹੜੀ ਅਪਲੋਡ ਹੋਣੀ ਆ। ਇਦਾਂ ਇੱਕ ਡਮੀ ਫੋਟੋ ਸਿਲੈਕਟ ਕਰ ਲਈ ਆ। Then ਨੀਚੇ ਕ੍ਰੀਏਟ ਦੀ ਆਪਸ਼ਨ ਹੈਗੀ ਆ, ਇੱਥੇ ਜਾ ਕੇ ਤੁਸੀਂ ਕਲਿੱਕ ਕਰ ਦੇਣਾ ਜੀ। ਉਸ ਤੋਂ ਬਾਅਦ ਤੁਹਾਡਾ ਇੱਕ ਰਜਿਸਟ੍ਰੇਸ਼ਨ ਸਲਿੱਪ ਬਣ ਜਾਣੀ ਆ। ਇੱਥੇ ਤੁਹਾਡੀ ਡਿਟੇਲ ਆ ਜਾਣੀ ਆ ਜੀ ਸਾਰੀ। ਇੱਕ ਉੱਪਰ ਰਜਿਸਟ੍ਰੇਸ਼ਨ ਨੰਬਰ ਆ ਤੇ ਇੱਕ ਪਾਸਵਰਡ ਆ। ਇਹ ਚੀਜ਼ਾਂ ਦੋਨੋਂ ਨੋਟ ਕਰ ਲੈਣੀਆਂ, ਤੁਹਾਡੇ ਕੰਮ ਆਉਣੀਆਂ ਅੱਗੇ। ਤੇ ਇਹਨੂੰ ਤੁਸੀਂ ਪ੍ਰਿੰਟ, ਸਭ ਤੋਂ ਪਹਿਲਾਂ ਇਹਨੂੰ ਪ੍ਰਿੰਟ ਕਰ ਲਓ ਜਾਂ ਤਾਂ ਸਕਰੀਨਸ਼ਾਟ ਲੈ ਲਓ, ਠੀਕ ਆ। ਕੋਸ਼ਿਸ਼ ਕਰੋ ਕਿ ਇਹਨੂੰ ਪ੍ਰਿੰਟ ਕਰ ਲਓ। ਪ੍ਰਿੰਟ ਕਰਕੇ ਇਹਨੂੰ ਰੱਖ ਲਓ, ਕਿਉਂਕਿ ਅੱਗੇ ਤੁਹਾਡੇ ਇਹ ਕੰਮ ਆਉਣੀਆਂ ਚੀਜ਼ਾਂ। ਉਸ ਤੋਂ ਬਾਅਦ ਜੀ, click here to pay online fees for MBAFPI entrance exam। ਤਾਂ ਉਸ ਤੋਂ ਬਾਅਦ ਫੀਸ ਪੇਮੈਂਟ ਹੋਣੀ ਆ, ਉਹਦੇ ਲਈ ਤੁਹਾਨੂੰ ਇਹ ਚੀਜ਼ਾਂ ਚਾਹੀਦੀਆਂ, ਰਜਿਸਟ੍ਰੇਸ਼ਨ ਨੰਬਰ ਤੇ ਪਾਸਵਰਡ। ਇਹ ਤਾਂ ਹੀ ਮੈਂ ਤੁਹਾਨੂੰ ਕਿਹਾ ਵੀ ਪ੍ਰਿੰਟ ਕਰਕੇ ਰੱਖ ਲੈਣਾ। ਉਹ ਤੋਂ ਬਾਅਦ ਜੀ ਫੀਸ ਪੇਮੈਂਟ ਵਾਲੀ ਆਪਸ਼ਨ ਤੇ ਤੁਸੀਂ ਕਲਿੱਕ ਕਰਨਾ। ਇੱਥੇ ਤੁਸੀਂ ਆਪਣਾ ਰਜਿਸਟ੍ਰੇਸ਼ਨ ਨੰਬਰ ਪਾਉਣਾ, ਇੱਥੋਂ ਆਪਾਂ ਕਾਪੀ ਕਰ ਲਾਂਗੇ ਇਹਨੂੰ। Then password ਆਪਾਂ ਕਾਪੀ ਕਰ ਲੈਣਾ ਜੀ। ਉਸ ਤੋਂ ਬਾਅਦ ਪੇ ਫੀਸ ਦੀ ਆਪਸ਼ਨ ਤੇ ਜਾ ਕੇ ਕਲਿੱਕ ਕਰ ਦੇਣਾ ਜੀ। ਉਹ ਤੋਂ ਬਾਅਦ ਡਿਟੇਲ ਆ ਜਾਣੀ ਹੈ ਕੈਂਡੀਡੇਟ ਦੀ, ਠੀਕ ਆ। ਹੁਣ ਤੱਕ 577 ਐਪਲੀਕੇਸ਼ਨਸ ਜਾ ਚੁੱਕੀਆਂ, 577 ਕੈਂਡੀਡੇਟ ਅਪਲਾਈ ਕਰ ਚੁੱਕੇ ਆ ਇਸ ਐਂਟਰੈਂਸ ਐਗਜ਼ਾਮ ਦੇ ਲਈ। ਤੇ ਉਸ ਤੋਂ ਬਾਅਦ ਜੀ ਮੇਕ ਪੇਮੈਂਟ ਤੇ ਜਾ ਕੇ ਤੁਸੀਂ ਆਪਣਾ ਫੀਸ ਪੇਮੈਂਟ ਆਪਣੀ ਕਰ ਦੇਣੀ ਆ। 750 ਰੁਪਏ ਇੱਥੇ ਸ਼ੋਅ ਹੋ ਰਹੀ ਹੈ, ਠੀਕ ਹੈ ਜੀ। ਐਦਾਂ ਤੁਸੀਂ ਫਾਰਮ ਜਿਹੜਾ ਅਪਲਾਈ ਕਰਨਾ। ਮੇਕ ਪੇਮੈਂਟ ਤੋਂ ਬਾਅਦ ਜਦੋਂ ਜਾਓਗੇ, ਫੀਸ ਪੇਮੈਂਟ ਹੋਣ ਤੋਂ ਬਾਅਦ ਇਹ ਪੇਜ ਖੁੱਲ੍ਹਾ ਰੱਖਣਾ, ਆਟੋਮੈਟਿਕਲੀ ਤੁਹਾਡਾ ਐਪਲੀਕੇਸ਼ਨ ਫਾਰਮ ਜਿਹੜਾ ਸਬਮਿਟ ਹੋ ਜਾਣਾ। ਉਹ ਤੋਂ ਬਾਅਦ ਰਸੀਦ ਤੁਸੀਂ ਫੀਸ ਦੀ ਡਾਊਨਲੋਡ ਕਰ ਲੈਣੀ ਆ ਤੇ ਇਹ ਐਪਲੀਕੇਸ਼ਨ ਫਾਰਮ ਤੁਹਾਡਾ ਜਿਹੜਾ ਮੈਂ ਤੁਹਾਨੂੰ ਪ੍ਰਿੰਟ ਕਰਨ ਨੂੰ ਕਿਹਾ, ਇਹੀ ਐਪਲੀਕੇਸ਼ਨ ਫਾਰਮ ਤੁਹਾਡਾ ਬਣ ਜਾਣਾ, ਠੀਕ ਆ। ਦੋਨੋਂ ਚੀਜ਼ਾਂ, ਫੀਸ ਦੀ ਰਸੀਦ ਤੇ ਐਪਲੀਕੇਸ਼ਨ ਫਾਰਮ, ਦੋਨੋਂ ਚੀਜ਼ਾਂ ਸੰਭਾਲ ਕੇ ਰੱਖਣੀਆਂ। ਇਦਾਂ ਤੁਸੀਂ ਮਾਈ ਭਾਗੋ ਇੰਸਟੀਚਿਊਟ ਦਾ ਫਾਰਮ ਜਿਹੜਾ ਅਪਲਾਈ ਕਰਨਾ। ਹੁਣ ਕੋਈ ਡਾਊਟ ਹੈ, ਕੋਈ ਫਾਰਮ ਨਹੀਂ ਅਪਲਾਈ ਹੋ ਰਿਹਾ, ਫਾਰਮ ਅਪਲਾਈ ਕਰਾਉਣਾ ਚਾਹੁੰਦੇ ਹੋ ਜਾਂ ਕੋਈ ਵੀ ਡਾਊਟ ਹੈ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਪੂਰੀ ਤੁਹਾਡੀ ਹੈਲਪ ਕਰਾਂਗੇ। ਕਿੱਦਾਂ ਅਪਲਾਈ ਕਰਨਾ, ਕੀ ਪ੍ਰੋਸੀਜਰ, ਸਾਰਾ ਮੈਂ ਤੁਹਾਨੂੰ ਦੱਸਤਾ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।